Gaynion a chred cystur encarn dechrau yn y dynion. Ian, writers and genius oddi etwi bod0 Fredy him ਕੁਛ ਤਾਂ ਨਾ ਪਹਿਲਾ ਵੀਡੀਓ ਵਾਇਰਲ ਹੋਈ ਆ ਬੜੀ ਸ਼ਰਮਨਾਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਹੜੇ ਸੰਵਧਾਨ ਦੇ ਨਿਰਮਾਤਾ ਨੇ ਬਾਬਾ ਸਾਹਿਬ ਉਮੀਦਵਾਰ ਉਹਨਾਂ ਦੇ ਪ੍ਰਤੀ ਬੜੀ ਭੈੜੀ ਚੁਪਤਾਵਲੀ ਵਰਤੀ ਆ ਜਿਹਦੇ ਨਾਲ ਹਿੰਦੁਸਤਾਨੀਆਂ ਦਾ ਜਿਹੜਾ ਦਿਲ ਜਿਹੜਾ ਬਰਨੁੰਦ ਰਿਹਾ ਗਿਆ ਮੈਂ ਪੁਰਜੋਰ ਮੰਗ ਕਰਦਾ ਰਾਸ਼ਟਰਪਤੀ ਸਾਹਿਬ ਕੋਲ ਪ੍ਰਧਾਨ ਮੰਤਰੀ ਕੋ ਕਿ ਇਹਨੂੰ ਤੁਰੰਤ ਆਪਣੇ ਦੇ ਅਹੁਦੇ ਤੋਂ ਨੂੰ ਬਰਖਾਸਤ ਕਰਨਾ ਚਾਹੀਦਾ ਔਰ ਉਹਨੂੰ ਅਮੇਚਾਨ ਉਹਦੀ ਮਾਫੀ ਜੜੀਆਂ ਲੋਕਾਂ ਦੇ ਸਾਹਮਣੇ ਮੰਗਣੀ ਚਾਹੀਦੀ ਹੈ ਆਪਣੀ ਗਲਤੀ ਦਾ ਅਹਿਸਾਸ ਕਰਨਾ ਚਾਹੀਦਾ ਹੈ ਅਗਲੀ ਗੱਲ ਹੈ ਕਿ ਮੈਂ ਵੇਖਦਾ ਕਿ ਪਿਛਲੇ ਖਰੌਰੀ ਬਾਟ ਦੇ ਪਿਛਲੇ ਲੰਮੇ ਸਮੇਂ ਤੋਂ ਕਿਸਾਨ ਜਿਹੜੇ ਨੇ ਉਹ ਲਾ ਕੇ ਬੈਠੇ ਆ ਮੈਰੀ ਕਲ ਵੀ ਜਿਸ ਮੁਲਕ ਦਾ ਅੰਦਾਜ਼ਾ ਹੈ ਅੱਜ ਸੜਕਾਂ ਤੇ ਰੁਣ ਡਿਆ ਹੈ ਇਹਨਾਂ ਨੂੰ ਗੱਡੀ ਤੇ ਬਹਿਣ ਦਾ ਕੋਈ ਹੱਕ ਨਹੀਂ ਤਾਂ ਦੇਖ ਲਓ ਪਿਛੇ ਤਿੰਨ ਕਾਲੇ ਕਹਿਤੀ ਕਾਨੂੰਨ ਬਣੇ ਉਹਨਾਂ ਦਾ ਕੋਈ ਵੀ ਅਮਲ ਨਹੀਂ ਹੋਇਆ ਉਹ ਜਿਵੇਂ ਦੇ ਤੋਂ ਹੀ ਰਹੇ ਨੇ ਇਸ ਕਰਕੇ ਕਿਸਾਨਾਂ ਨੂੰ ਮੋੜ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਐਮਐਸਪੀ ਮੰਗਦੇ ਨੇ ਫਸਲਾਂ ਤੇ ਉਹ ਇਹਨਾਂ ਨੂੰ ਤੁਰੰਤ ਐਮਐਸਪੀ ਜਿਹੜੀ ਜ਼ਿੰਮੇਦਾਰਾਂ ਨੂੰ ਦੇਣੀ ਚਾਹੀਦੀ ਚਾਹੀਦੀ ਆ ਔਰ ਕਿਸਾਨਾਂ ਨੂੰ ਧਰਨੇ ਚੋਂ ਉਠਾਉਣਾ ਚਾਹੀਦਾ ਬੋੜੀ ਅੱਜ ਤਰਸਯੋਗ ਹਾਲਤ ਹੋਈ ਪਈ ਆ ਡੱਲੇਵਾਲ ਸਾਹਿਬ ਦੀ ਇਸ ਕਰਕੇ ਦੇਸ਼ ਵਿਦੇਸ਼ ਚ ਜਿਹੜੇ ਰਹਿੰਦੇ ਲੋਕ ਨੇ ਉਹ ਸਾਰਾ ਕੁਝ ਦੇਖ ਰਹੇ ਨੇ ਇਸ ਕਰਕੇ ਇਹਨਾਂ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ ਔਰ ਤੁਰੰਤ ਅਮਲ ਕਰਨਾ ਚਾਹੀਦਾ ਇਸ ਸਵਿਧਾਨ ਦੇ ਜ਼ਰੀਏ ਅੱਜ ਉਦੋਸਤਾਨ ਸਰਕਾਰ ਬਣੀ ਆਂ ਔਰ ਉਹਦੇ ਵਿੱਚ ਉਹ ਸੰਵਿਧਾਨ ਦੇ ਰਾਹੀਂ ਗ੍ਰਹਿ ਮੰਤਰੀ ਦੇ ਪਦ ਤੇ ਅਮੇਸ਼ਾ ਜੀ ਪਹੁੰਚੇ ਨੇ ਅੱਜ ਉਹਨਾਂ ਨੇ ਉਹ ਸੰਵਿਧਾਨ ਦੇ ਬਣਾਉਣ ਵਾਲੇ ਦੀ ਜਿਸ ਤਰੀਕੇ ਦੇ ਨਾਲ ਬੇਇੱਜ਼ਤੀ ਕੀਤੀ ਆ ਜਿਸ ਤਰੀਕੇ ਦੇ ਨਾਲ ਇਹਨੇ ਮਾੜੇ ਲਫ਼ਜ਼ ਉਹਨਾਂ ਲਈ ਵਰਤੇ ਨੇ ਅੱਜ ਅਸੀਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਉਹਦੀ ਨਿੰਦਾ ਕਰਦੇ ਆ ਉਹਨੂੰ ਕੰਡਮਨ ਕਰਦੇ ਆ ਔਰ ਅੱਜ ਦਾ ਜਿਹੜਾ ਪ੍ਰੋਟੈਸਟ ਮਾਰਚ ਆ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰੂਲਰ ਸ਼ਮਸ਼ੇਰ ਸਿੰਘ ਜੀ ਔਰ ਬਲਬੀਰ ਪੰਨੂ ਜੀ ਦੀ ਰਹਿਨਮਾਈ ਥਲੇ ਅੱਜ ਇਹ ਪ੍ਰੋਟੈਸਟ ਪਾਰਚ ਕੀਤਾ ਗਿਆ ਜਿਹਦੇ ਵਿੱਚ ਉੱਚੇ ਛੇ ਤੌਰ ਤੇ ਡੇਰਾ ਬਾਬਾ ਨਾਨਕ ਤੋਂ ਨਵੇਂ ਚੁਣੇ ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਅੱਜ ਉਹ ਖਾਸ ਤੌਰ ਤੇ ਗੁਰਦਾਸਪੁਰ ਦੇ ਲੋਕਾਂ ਨੂੰ ਆਪਣੇ ਜਜ਼ਬਾਤ ਸਾਂਝੇ ਕਰਨ ਲਈ ਆਏ ਨੇ ਅਸੀਂ ਸਾਰੇ ਮਿਲ ਕੇ ਇੱਕ ਮੰਗ ਕਰਦੇ ਆ ਯਮਨ ਦੇ ਸ਼ਾਹ ਜੀ ਨੂੰ ਆਪਣੀ ਗਲਤੀ ਦੇ ਉੱਪਰ ਅਫਸੋਸ ਕਰਦੇ ਹੋਏ ਹਿੰਦੁਸਤਾਨ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਔਰ ਨਰਿੰਦਰ ਮੋਦੀ ਜੀ ਨੂੰ ਇਮੀਡੀਏਟਲੀ ਆ ਰਾਸ਼ਟਰਪਤੀ ਨੂੰ ਇਮੀਡੀਏਟਲੀ ਉਹਨਾਂ ਨੂੰ ਹੋਮ ਮਿਨਿਸਟਰ ਤੋਂ ਪਰਖਾਸਤ ਕਰਕੇ ਤੇ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਬਾਬਾ ਜੀ ਦਾ ਰੁਤਬਾ ਇਸ ਮੁਲਕ ਵਾਸਤੇ ਜਿੰਨਾ ਉੱਚਾ ਹੈਗਾ ਅੱਜ ਉਹ ਰੁਤਬੇ ਨੂੰ ਠੇਸ ਪਹੁੰਚੀ ਆ ਉਹਦਾ ਇਕੋ ਹੀ ਇਕੋ ਹੀ ਇਕੋਈ ਲਜਾਤ ਆ ਵੀ ਜੇ ਆਪਾਂ ਉਹਨਾਂ ਨੂੰ ਉਹਨਾਂ ਦੇ ਪੱਤ ਤੋਂ ਬਰਖਾਸਤ ਕਰੀਏ ਔਰ ਉਹ ਸਾਰੇ ਹਿੰਦੁਸਤਾਨ ਤੋਂ ਲੋਕਾਂ ਤੋਂ ਮਾਫੀ ਮੰਗੇ। ਤੁਹਾਡੀ ਲੀਡਰਸ਼ਿਪ ਜਿਹੜੀ ਬੀਜੇਪੀ ਦੀ ਆ ਉਹ ਸੱਤਾ ਦੇ ਮਦਹੋਸ਼ ਆ। ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕਰ ਰੇ। ਨਤੀਜੇ ਦੇ ਤੌਰ ਦੇ ਉੱਪਰ ਅੱਜ ਇਹੋ ਜਿਹਾ ਕਾਨੂੰਨੀ ਹਰਕਤ ਜਿਹੜੀ ਇਸ ਮੁਲਕ ਦੇ ਵਿੱਚ ਹੋਈ ਆ ਉਹਦੇ ਨਾਲ ਲੱਖਾਂ ਕਰੋੜਾਂ ਹਿੰਦੁਸਤਾਨ ਦੇ ਲੋਕਾਂ ਦੇ ਜਜ਼ਬਾਤਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ।